ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੰਜਾਬ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਸਾਥੀਆਂ ਸਮੇਤ ਨੰਗਲ ਦੀ ਅੱਡਾ ਮਾਰਕੀਟ ਵਿਖੇ, ਜਿੱਥੇ ਕੱਲ ਰਾਤ ਅੱਗ ਲੱਗਣ ਨਾਲ ਦੁਕਾਨ 'ਚ ਰੱਖਿਆ ਸਾਰਾ ਸਮਾਨ ਸੜ ਗਿਆ ਸੀ, ਸਾਈ ਗਾਰਮੈਂਟ ਦੇ ਮਾਲਕ ਜਗਦੀਸ਼ ਗੁਲਾਟੀ ਦੇ ਨਾਲ ਦੁੱਖ ਸਾਂਝਾ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਕਿ ਜੋ ਸਰਕਾਰ ਦੀ ਪਾਲਿਸੀ ਹੈ, ਉਸ ਦੇ ਤਹਿਤ ਇਸ ਦੁਕਾਨਦਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਮੁੜ ਆਪਣੇ ਪੈਰਾਂ ਸਿਰ ਖੜੇ ਹੋ ਸਕਣ। ਤੁਹਾਨੂੰ ਦੱਸ ਦਈਏ ਕਿ ਕੱਲ ਰਾਤ ਅੱਡਾ ਮਾਰਕੀਟ ਸਾਈ ਗਾਰਮੈਂਟ ਵਿਖੇ ਭਿਆਨਕ ਅੱਗ ਲੱਗਣ ਨਾਲ ਰੈਡੀਮੇਡ ਦੁਕਾਨ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿਸ ਨਾਲ ਦੁਕਾਨਦਾਰ ਦਾ ਲੱਖਾਂ ਕਰੋੜਾਂ ਦੇ ਨੁਕਸਾਨ ਨੂੰ ਦੇਖਦਿਆਂ ਹੋਇਆਂ ਸ਼ਹਿਰ ਵਾਸੀ ਅਤੇ ਰਾਜਨੀਤਿਕ ਲੋਕ ਜਗਦੀਸ਼ ਗੁਲਾਟੀ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਨੇ। ਇਸੇ ਕੜੀ ਦੇ ਤਹਿਤ ਪੰਜਾਬ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਵੀ ਸਾਥੀਆਂ ਸਮੇਤ ਦੁਕਾਨਦਾਰ ਨਾਲ ਦੁੱਖ ਵੰਡਾਉਣ ਪਹੁੰਚੇ ਹਨ। ਇਸ ਮੌਕੇ ਤੇ ਗੱਲਬਾਤ ਕਰਦਿਆਂ ਰਾਣਾ ਕੇਪੀ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਬਹੁਤ ਵੱਡਾ ਨੁਕਸਾਨ ਜਿਹੜਾ ਹੈ, ਇਹ ਅੱਗ ਲੱਗਣ ਨਾਲ ਇੱਥੇ ਹੋਇਆ ਹੈ। ਅੱਗ ਲੱਗਣ ਦੇ ਜਿਹੜੇ ਕਾਰਨ ਹੈ, ਇਹ ਤਾਂ ਹੌਲੀ ਹੌਲੀ ਪਤਾ ਲੱਗੇਗਾ, ਜਿਹੜੇ ਸੰਬੰਧਿਤ ਅਧਿਕਾਰੀ ਆ ਉਹ ਪਤਾ ਕਰਨਗੇ। ਪਰ ਮੇਰੀ ਪ੍ਰਾਰਥਨਾ ਹੈ ਮੁੱਖ ਮੰਤਰੀ ਜੀ ਨੂੰ ਕਿ ਇਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਜਿਹੜਾ ਘਾਟਾ ਪੈ ਗਿਆ, ਇਹ ਤਾਂ ਸਮੇਂ ਨਾਲ ਭਗਵਾਨ ਹੀ ਪੂਰਾ ਕਰ ਸਕਦੇ ਹੈ। ਪਰ ਸਰਕਾਰਾਂ ਇਹੋ ਜਿਹੇ ਹਾਲਾਤਾਂ 'ਚ ਵੱਡੀ ਮਦਦ ਕਰਦੀਆਂ ਹੈ। ਸੋ ਮੁੱਖ ਮੰਤਰੀ ਜੀ ਕਿਰਪਾ ਕਰਨ, ਜੋ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ ਸਾਡੀ ਇਸ ਦੁੱਖ ਦੀ ਘੜੀ ਵਿੱਚ ਉਹ ਮਦਦ ਕਰਨ, ਤਾਂ ਕਿ ਕੁਛ ਨਾ ਕੁਛ ਧਰਵਾਸਾ ਹੋਏ, ਥੋੜਾ ਬਹੁਤਾ ਜੋ ਸਹਾਰਾ ਹੋ ਸਕਦਾ ਉਹ ਹੋਵੇ। ਇਸ ਕਰਕੇ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਹੈ ਕਿ ਸਾਰੇ ਰਲ ਮਿਲ ਕੇ, ਡਿਪਟੀ ਕਮਿਸ਼ਨਰ, ਐਸਡੀਐਮ ਸਾਹਿਬ, ਇਹ ਸਾਰਾ ਜਿੰਨਾ ਨੁਕਸਾਨ ਹੋਇਆ ਇਹਦਾ ਜਾਇਜ਼ਾ ਲੈ ਕੇ ਇੱਕ ਤਾਂ ਇਹ ਦੇਖਣ ਕਿ ਕਿੰਨਾ ਕੁ ਨੁਕਸਾਨ ਹੈ ਤੇ ਉਹਦੀ ਸਰਕਾਰ ਕਿੰਨੀ ਕੁ ਮਦਦ ਕਰ ਸਕਦੀ ਹੈ। ਦੂਜਾ ਇਹ ਵੀ ਦੇਖਣ ਕਿ ਆਖਰ ਇਹਦਾ ਕਾਰਨ ਕੀ ਹੈ।
ਕਿਉਂਕਿ ਇਹਨਾਂ ਵੱਲੋਂ ਤਾਂ ਕਿਸੇ ਕਿਸਮ ਦਾ ਉੱਥੇ ਕੋਈ ਐਸਾ ਕੋਈ ਕੰਮ ਕੀਤਾ ਨਹੀਂ ਗਿਆ ਜਿਹਤੋਂ ਅੱਗ ਲੱਗ ਸਕੇ। ਇਹ ਲਾਜ਼ਮ ਤੌਰ ਤੇ ਜਿਹੜੀ ਅੱਗ ਲੱਗੀ ਹੈ, ਉਹ ਲੱਗੀ ਤਾਂ ਬਿਜਲੀ ਤੋਂ ਹੀ ਹੈ, ਸ਼ਾਰਟ ਸਰਕਟ ਤੋਂ ਹੈ। ਤੇ ਸ਼ਾਰਟ ਸਰਕਟ ਤੋਂ ਲੱਗੀ ਹੈ, ਸ਼ਾਰਟ ਸਰਕਟ ਤੋਂ ਕਿਉਂ ਲੱਗੀ ਹੈ, ਕਿੱਥੇ ਅਣਗਹਿਲੀ ਰਹਿ ਗਈ, ਤੇ ਇਹ ਚੀਜ਼ ਵੀ ਦੇਖਣ ਵਾਲੀ ਹੈ। ਅਫਸਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਇਹਨੂੰ ਗੌਰ ਨਾਲ ਗਹਿਰਾਈ ਤੱਕ ਇਹਦੀ ਘੋਖ ਕਰਨ।